ਕੁੱਲੀ ਯਾਰ ਦੀ ਸਵਰਗ ਦਾ ਝੂਟਾ, ਕੀ ਅੱਗ ਲਾਣੀ ਮਹਿਲਾਂ ਨੂੰ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਫਾਸਟ ਵੇ ਨਿਊਜ਼, ਮੈਂ ਹਾਂ ਤੁਹਾਡੇ ਨਾਲ ਭਾਰਤ ਭੂਸ਼ਣ। ਜਿਸ ਤਰ੍ਹਾਂ ਕਿ ਅਕਸਰ ਕਰੋੜਾਂ ਰੁਪਏ ਲਾ ਕੇ ਲੋਕ ਰਹਿਣ ਦੇ ਲਈ ਇੱਕ ਆਸ਼ਿਆਨਾ ਤਿਆਰ ਕਰਦੇ ਨੇ। ਸੋ ਅੱਜ ਸਾਡੇ ਨਾਲ ਜੁੜੇ ਨੇ ਇੱਕ ਇਹੋ ਜਿਹੀ ਸ਼ਖਸੀਅਤ ਜੋ ਕਿ ਪਾਕਿਸਤਾਨ ਤੋਂ ਜਦੋਂ ਉਜਾੜਾ ਪਿਆ ਤਾਂ ਉਹ ਭਾਰਤ ਪਰਤੇ। ਸੋ ਭਾਰਤ ਪਰਤ ਕੇ ਕੱਖਾਂ ਦੀ ਕੁੱਲੀ 'ਚ ਰਹਿੰਦੇ ਸੀ ਉਦੋਂ, ਹੁਣ ਲੱਖਾਂ ਦੇ ਸਫ਼ਰ ਤੋਂ ਬਾਅਦ ਫਿਰ ਰਹਿਣਾ ਇਹਨਾਂ ਨੂੰ ਪਸੰਦ ਹੈ ਉਹੀ ਕੁੱਲੀ ਦੇ ਵਿੱਚ। ਇੰਨੀ ਸਾਦਗੀ ਦਾ ਜੀਵਨ ਜੀਣਾ ਇਹਨਾਂ ਨੂੰ ਪਸੰਦ ਹੈ। ਲੱਖਾਂ ਕਰੋੜਾਂ ਰੁਪਇਆ ਭਾਵੇਂ ਹੋਵੇ, ਭਾਵੇਂ ਇਹਨਾਂ ਦੇ ਪਰਿਵਾਰ ਦੇ ਬੱਚੇ ਬਹੁਤ ਵਿਦੇਸ਼ਾਂ ਵਿੱਚ ਵਧੀਆ ਸੈਟਲਡ ਨੇ, ਪਰ ਕਹਿੰਦੇ ਆ ਰਹਿਣਾ ਉਸੇ ਕੁੱਲੀ ਵਰਗੀ ਜਗ੍ਹਾ ਦੇ ਵਿੱਚ ਹੈ ਔਰ ਕੁਦਰਤ ਨੂੰ ਪਿਆਰ ਕਰਦੇ ਨੇ। ਘਰ ਦੇ ਵਿੱਚ ਸੁਹਾਂਜਣਾ ਦਾ ਬੂਟਾ, ਬੇਰੀ ਦਾ ਬੂਟਾ, ਹੋਰ ਤਰ੍ਹਾਂ ਤਰ੍ਹਾਂ ਦੇ ਬੇਸ਼ੁਮਾਰ ਇਹੋ ਜਿਹੀਆਂ ਕੁਦਰਤੀ ਬੂਟੇ ਲਗਾਏ ਹੋਏ ਨੇ, ਜਿਨ੍ਹਾਂ ਨਾਲ ਕਿ ਆਕਸੀਜਨ ਤਾਂ ਬਣੀ ਹੋ ਰਹਿੰਦੀ ਹੈ। ਪਰ ਤਸਵੀਰਾਂ ਇੱਕ ਵਾਰੀ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹਾਂ। ਕੈਮਰਾਮੈਨ ਸੁਨੀਲ ਜੀ ਨੂੰ ਕਹੂੰਗਾ, ਮੇਰੇ ਸਹਿਯੋਗੀ ਨੂੰ, ਕਿ ਤਸਵੀਰਾਂ ਦਿਖਾਓ ਤੁਸੀਂ। ਸੋ ਸੁਨੀਲ ਜੀ ਤਸਵੀਰਾਂ ਦਿਖਾ ਰਹੇ ਨੇ ਤੁਹਾਨੂੰ। ਇਹ ਤਸਵੀਰਾਂ ਦੇਖ ਸਕਦੇ ਹੋਗੇ ਕਿ ਇੱਕ ਕੁੱਲੀ ਨੁਮਾ ਘਰ ਬਣਾਇਆ ਗਿਆ, ਬਾਂਸ ਦੇ ਨਾਲ ਬਣਿਆ ਹੋਇਆ। ਸਾਦਗੀ ਦੇਖ ਸਕਦੇ ਹੋ, ਮੰਜੇ ਉਹੀ ਪੁਰਾਣੇ ਮੰਜੇ ਜਿਹੜੇ ਆਪਾਂ ਅਕਸਰ ਪਿੰਡਾਂ ਦੇ ਵਿੱਚ ਦੇਖਦੇ ਸੀਗੇ, ਉਵੇਂ ਹੀ ਉਹ ਬੁਣਿਆ ਹੋਇਆ, ਜਿਹੜਾ ਸੂਤ ਦਾ ਮੰਜਾ ਬੁਣਿਆ ਹੋਇਆ, ਉਸੇ ਤਰ੍ਹਾਂ ਦੇ ਨਾਲ ਦਰੀਆਂ ਨੇ। ਔਰ ਦਰੀਆਂ ਵੀ ਦੇਖ ਸਕਦੇ ਹੋ ਕਿ ਉਹ ਵੱਖਰੇ ਵੱਖਰੇ ਡਿਜ਼ਾਈਨ ਦੀਆਂ। ਸੋ ਅੱਜ ਕੱਲ੍ਹ ਇਹ ਦਰੀਆਂ ਕਿ ਜੇ ਮੁੱਲ ਲੈਣ ਜਾਓ, ਮਿਲਦੀਆਂ ਨਹੀਂ। ਅਕਸਰ ਪਹਿਲਾਂ ਬਜ਼ੁਰਗ ਇਹ ਦਰੀਆਂ ਆਪ ਬਣਾਉਂਦੇ ਹੁੰਦੇ ਸੀਗੇ। ਸੋ ਇਹ ਦਿਖਾਉਣ ਦਾ ਮਕਸਦ ਇੱਕ ਹੈ, ਕਿਉਂਕਿ ਇਹਨਾਂ ਨੇ ਆਪਣੀ ਵਿਰਾਸਤ ਨੂੰ ਸਾਂਭ ਕੇ ਰੱਖਿਆ ਹੋਇਆ। ਖੇਸ ਤੁਸੀਂ ਦੇਖ ਸਕਦੇ ਹੋ, ਕਿਉਂਕਿ ਪੁਰਾਣਾ ਖੇਸ, ਜਿਹੜੇ ਬਜ਼ੁਰਗ ਨੇ ਉਹ ਤਾਂ ਜਾਣਦੇ ਹੋਣੇ ਇਹ ਚੀਜ਼ਾਂ ਨੂੰ, ਪਰ ਜਿਹੜੀ ਨੌਜਵਾਨ ਦੀ ਪੀੜ੍ਹੀ ਆ, ਸ਼ਾਇਦ ਉਹਨਾਂ ਨੂੰ ਨਹੀਂ ਪਤਾ ਹੋਣਾ। ਪਰ ਆਹ ਤੁਸੀਂ ਤਸਵੀਰਾਂ ਦੇ ਵਿੱਚ ਪੁਰਾਣੀ ਘੜੀ, ਆਹ ਪੱਖੀ ਦੇਖ ਸਕਦੇ ਹੋ ਕਿ ਕਿੰਨੀ ਸੋਹਣੀ ਪੱਖੀ, ਇਹ ਹੱਥ ਨਾਲ ਬੁਣੀ ਹੋਈ ਪੱਖੀ ਹੈਗੀ ਆ। ਸੋ ਇਹਨਾਂ ਦੇ ਇੱਥੇ ਕਹਿੰਦੇ ਕਦੇ ਏਸੀ ਦੇ ਵਿੱਚ ਰਹੇ ਨਹੀਂ ਹੈਗੇ। ਸੋ ਤਸਵੀਰਾਂ ਦੇਖ ਸਕਦੇ ਹੈਗੇ ਹੋ, ਚਰਖਾ ਪਿਆ ਹੈ, ਪੁਰਾਣੇ ਸਾਜ਼ੋ ਸਮਾਨ ਪਏ ਨੇ, ਆਹ ਗੱਡਾ ਪਿਆ ਹੈ। ਮਤਲਬ ਕਿ ਬਾਈ ਉਹਨਾਂ ਨੂੰ ਕਹਿੰਦੇ ਕੁਦਰਤ ਨਾਲ ਪਿਆਰ ਹੈ, ਪੁਰਾਣੀ ਵਿਰਾਸਤ ਨਾਲ ਪਿਆਰ ਹੈਗਾ। ਸੋ ਸਾਡੇ ਨਾਲ ਜੁੜੇ ਨੇ, ਇਹਨਾਂ ਨੂੰ ਦਾ ਪਹਿਲਾਂ ਤਾਂ ਸਵਾਗਤ ਕਰਦੇ ਹਾਂ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਬਾਬਾ ਜੀ, ਕੀ ਨਾਮ ਹੈ ਪਹਿਲਾਂ ਤੁਹਾਡਾ?
ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਬਚਨ ਸਿੰਘ ਜੀ।
ਬਾਬਾ ਜੀ, ਪਹਿਲਾਂ ਤਾਂ ਫਾਸਟ ਵੇ ਵਿੱਚ ਤੁਹਾਡਾ ਜਿਹੜਾ ਹੈ ਸਵਾਗਤ ਕਰਦੇ ਹਾਂ ਅਸੀਂ ਕਿ ਜਿਹੜਾ ਤੁਸੀਂ ਹਜੇ ਵੀ ਕਹਿੰਦੇ ਆ ਉਹ ਕੁੱਲੀ ਤੋਂ ਲੱਖ ਹੋਏ, ਲੱਖਾਂ ਦੇ ਹੋਏ, ਫਿਰ ਲੱਖਾਂ ਤੋਂ ਹੁਣ ਫਿਰ ਕਹਿੰਦੇ ਉਹ ਸਵਾਦ ਨਹੀਂ ਰਿਹਾ, ਫਿਰ ਵੀ ਕੁੱਲੀ ਪਾਈ ਹੈ ਤੁਸੀਂ। ਆਖਿਰਕਾਰ ਇਹ ਸਫ਼ਰ ਕਿਵੇਂ ਸ਼ੁਰੂ ਹੋਇਆ? ਆਪਣਾ ਪਿਛੋਕੜ ਕੀ ਹੈ ਪਹਿਲਾਂ, ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਜ਼ਿਲ੍ਹਾ ਗੁਰਦਾਸਪੁਰ 'ਚ ਰਹਿੰਦੇ ਹਾਂ ਜੀ।
ਹਾਂਜੀ, ਪਿਛੋਕੜ ਕਿੱਥੋਂ, ਪਾਕਿਸਤਾਨ ਤੋਂ ਆਏ?
ਪਹਿਲੇ ਪਾਕਿਸਤਾਨ ਤੋਂ ਆਏ ਸੀ ਜੀ। ਤੇ ਪਾਕਿਸਤਾਨ ਤੋਂ ਆਏ ਤੇ ਆ ਕੇ ਤੇ 2 ਕਿਲੋਮੀਟਰ ਤੇ ਸਾਡਾ ਰਾਵੀ ਦਰਿਆ ਤੋਂ ਪਾਰਲੇ ਪਾਸੇ ਪਿੰਡ ਸੀ ਜੀ। ਉਸ ਤੋਂ ਬਾਅਦ ਅਸੀਂ ਰਾਵੀ ਦਰਿਆ ਤੋਂ ਉਰਲੇ ਪਾਸੇ ਆ ਕੇ 2 ਕਿਲੋਮੀਟਰ ਤੇ ਬਹਿ ਗਏ ਜੀ। ਤੇ ਉੱਥੇ ਹੀ ਸਾਰਾ ਮਤਲਬ ਸਾਡਾ, ਉੱਥੇ ਵੀ ਸਾਡੇ ਪਿੰਡਾਂ ਦੇ ਵਿੱਚ ਨਾ ਕੁੱਲੀ, ਸਾਡੇ ਪਿੰਡਾਂ ਦੇ ਵਿੱਚ ਕੁੱਲੀਆਂ ਹੀ ਬਣੀਆਂ ਸੀ ਤੇ ਕੁੱਲੀਆਂ ਦੇ ਵਿੱਚ ਹੀ ਰਹਿੰਦੇ ਸੀ। ਸਾਡਾ ਬਚਪਨ, ਸਾਡਾ ਮਤਲਬ ਜਿਹੜਾ ਜਨਮ, ਉਹ ਸਾਰਾ ਕੁੱਲੀਆਂ ਵਿੱਚ ਹੀ ਹੋਇਆ ਜੀ।
ਉਹ ਕੁੱਲੀਆਂ ਪਹਿਲਾਂ ਅਕਸਰ ਜਿਹੜੇ ਨਵੇਂ ਨੌਜਵਾਨ ਨੇ ਉਹਨਾਂ ਨੂੰ ਨਹੀਂ ਪਤਾ ਕੁੱਲੀਆਂ ਹੁੰਦੀਆਂ ਕੀ ਨੇ, ਕੁੱਲੀਆਂ ਦਾ ਭਾਵ ਕੀ ਹੈਗਾ, ਮਤਲਬ ਕਿ ਉਹ ਸਮਝਾਉਂਗੇ ਨੌਜਵਾਨਾਂ ਨੂੰ ਕਿ ਕੁੱਲੀ ਕਾਹਦੀ ਬਣਾਉਂਦੇ ਹੁੰਦੇ ਸੀ, ਕਿਸ ਚੀਜ਼ ਦੀ ਕੁੱਲੀ ਬਣਦੀ ਸੀ?
ਇਹ ਲੱਕੜਾਂ ਦੇ ਉੱਤੇ ਕੱਖ ਪਾ ਕੇ ਤੇ ਉਹਨਾਂ ਦੀਆਂ ਕੁੱਲੀਆਂ ਬਣਾਈਆਂ ਜਾਂਦੀਆਂ ਸੀ ਜੀ।
ਮਤਲਬ ਕਿ ਉਹ ਰਹਿਣ ਵਾਸਤੇ ਹੁੰਦੇ?
ਰਹਿਣ ਵਾਸਤੇ ਹੁੰਦੀਆਂ ਸੀ ਜੀ।
ਮਤਲਬ ਕਿ ਰਹਿਣ ਦਾ ਇੰਨਾ ਕੋਈ ਸਾਧਨ ਨਹੀਂ ਸੀਗਾ ਘਰ 'ਚ ਪਹਿਲਾਂ?
ਨਹੀਂ, ਪਰ ਇੰਨੇ ਜ਼ਿਆਦਾ ਨਹੀਂ ਸੀ, ਸੌਖਾ ਇਹੀ ਸੀ ਵੀ ਕੁੱਲੀਆਂ ਬਣਾ ਲੈਣੀਆਂ ਤੇ ਕੁੱਲੀਆਂ 'ਚ ਹੀ ਰਹਿੰਦੇ ਸੀ। ਗਰੀਬੀ ਸੀ, ਕੋਈ ਇੰਨਾ ਜ਼ਿਆਦਾ ਮਤਲਬ ਨਹੀਂ ਸੀ ਪੈਸਾ, ਤੇ ਬਸ ਸਾਦਗੀ 'ਚ ਹੀ ਰਹਿੰਦੇ ਸੀ ਜੀ।
ਪਰ ਫਾਦਰ ਸਾਹਿਬ ਕੀ ਕਰਦੇ ਸੀਗੇ, ਬਜ਼ੁਰਗ ਕੀ ਕਰਦੇ ਸੀ?
ਮੇਰੇ ਫਾਦਰ ਸਾਹਿਬ ਆਰਮੀ 'ਚੋਂ ਰਿਟਾਇਰਡ ਹੋਏ ਸੀ।
ਕੀ ਨਾਂ ਸੀ ਉਹਨਾਂ ਦਾ?
ਸ਼ਰਮ ਸਿੰਘ ਜੀ।
ਅੱਛਾ ਜੀ।
ਹਾਂਜੀ, ਤੇ ਬਸ ਉਸ ਤੋਂ ਬਾਅਦ ਫਿਰ ਜਦੋਂ ਅਸੀਂ ਪਟਿਆਲੇ ਆ ਗਏ ਹਾਂ ਤੇ ਫਿਰ ਮਨ ਦੇ ਵਿੱਚ ਇਹੀ ਆਇਆ ਵੀ ਉਹੋ ਹੀ ਕੁੱਲੀਆਂ ਫਿਰ ਇੱਥੇ ਕੁੱਲੀ ਬਣਾ ਕੇ ਉਹ ਕੁੱਲੀ ਵਿੱਚ ਹੀ ਰਹਿਣਾ ਬਸ। ਮਨ ਦੀ ਇੱਕ ਸ਼ਰਤ, ਮਤਲਬ ਇਹ ਸੀ, ਤਾਂਘ ਸੀ ਵੀ ਉਹ ਪੁਰਾਤਨ ਜਿਹੜੀ ਚੀਜ਼ ਹੈ ਨਾ, ਉਹਨੂੰ ਭੁੱਲਿਆ ਨਹੀਂ ਜਾ ਸਕਦਾ ਜੀ। ਹਾਂਜੀ।
ਸੋ ਪੁਰਾਤਨ ਚੀਜ਼ ਨੂੰ ਤਾਂ ਨਹੀਂ ਭੁੱਲਿਆ ਜਾ ਸਕਦਾ। ਫਿਰ ਮਤਲਬ ਕਿ ਕਹਿੰਦੇ ਆ ਕਿ ਇਹ ਜਿਹੜੀਆਂ ਕੁੱਲੀਆਂ ਨੇ ਹੁਣ ਕਹਿੰਦੇ ਕਿਵੇਂ ਠੰਡ ਨਹੀਂ ਲੱਗਦੀ ਇੱਥੇ, ਗਰਮੀ ਨਹੀਂ ਲੱਗਦੀ ਕਿ ਤੁਹਾਨੂੰ ਕਿਸੇ ਚੀਜ਼ ਦੀ?
ਨਹੀਂ, ਇਹ ਗਰਮੀ ਨੂੰ ਜਿਹੜਾ ਨਾ ਬਾਂਸ ਹੈ, ਇਹ ਗਰਮੀ ਨੂੰ ਆਪਣੇ ਵਿੱਚ ਜਜ਼ਬ ਕਰ ਲੈਂਦਾ ਜੀ। ਤੇ ਗਰਮ ਮਤਲਬ ਰਾਤ ਨੂੰ ਫਿਰ ਇਹ ਬਿਲਕੁਲ ਠੰਡੀ ਹੁੰਦੀ ਹੈ ਜੀ। ਤੇ ਜਿਹੜੇ ਪੱਕੇ ਪੱਕੇ ਮਕਾਨ ਨੇ, ਉਹ ਬਹੁਤ ਜ਼ਿਆਦਾ ਗਰਮ ਹੋ ਜਾਂਦੇ ਨੇ, ਜਿਹਨਾਂ ਨੂੰ ਏਸੀ ਵੀ ਠੰਡੇ ਨਹੀਂ ਕਰ ਸਕਦੇ। ਤੇ ਇਸ ਕਰਕੇ ਕੁੱਲੀ ਦੇ ਵਿੱਚ ਬਹੁਤ ਨਜ਼ਾਰਾ ਹੈ ਜੀ, ਤੇ ਬਸ ਸਕੂਨ ਮਿਲਦਾ ਇੱਥੇ ਜੀ ਪੂਰਾ।
ਸੋ ਜ਼ਿੰਦਗੀ ਦਾ ਸਫ਼ਰ ਕੀ ਰਿਹਾ ਬਜ਼ੁਰਗੋ ਤੁਹਾਡਾ? ਪਾਕਿਸਤਾਨ ਤੋਂ ਆਏ ਪਹਿਲਾਂ, ਫਿਰ ਭਾਰਤ ਦੇ ਵਿੱਚ ਵਸਨੀਕ ਬਣੇ, ਫਿਰ ਕਾਫੀ ਦਿੱਕਤਾਂ ਦਾ ਸਾਹਮਣਾ ਕਰਿਆ ਹੋਣਾ। ਕਹਿੰਦੇ ਆ ਉਹ ਦੌਰ ਦੇ ਵਿੱਚ, ਕਹਿੰਦੇ ਤੁਸੀਂ ਤਾਂ ਕਹਿੰਦੇ ਜ਼ਮੀਨੀ ਸਤਰ ਤੇ ਤੁਸੀਂ ਆਰਥਿਕ ਤੌਰ ਤੇ ਮੰਦੀ ਵੀ ਜਿਹੜੀ ਹੈ ਤੁਹਾਡੇ ਪਰਿਵਾਰ ਨੇ ਤੁਸੀਂ ਦੇਖੀ ਜੀ।
ਹਾਂਜੀ, ਪਹਿਲੇ ਸਾਡਾ ਬਹੁਤ ਗਰੀਬ ਪਰਿਵਾਰ ਸੀ ਜੀ। ਤੇ ਅਸੀਂ ਚਾਰ ਭਰਾ ਸੀ, ਦੋ ਭੈਣਾਂ ਸੀ ਜੀ।
ਕਿੰਨੇ ਭੈਣ ਭਾਈ ਸੀਗੇ ਤੁਸੀਂ?
ਤੇ ਉਸ ਤੋਂ ਬਾਅਦ ਫਿਰ ਹੌਲੀ ਹੌਲੀ ਮੈਂ ਇੱਥੇ SGPC 'ਚ ਜੁਆਇਨ ਕੀਤਾ ਜੀ ਤੇ ਨੌਕਰੀ ਕੀਤੀ। ਉਸ ਤੋਂ ਬਾਅਦ ਫਿਰ ਹੌਲੀ ਹੌਲੀ ਮੈਂ ਆਪਣਾ ਇੱਕ ਦੁਕਾਨ ਪਾਈ ਅਸੀਂ ਜੀ, ਮੇਰਾ ਛੋਟਾ ਭਰਾ ਹੈ ਨਾਲ ਮੇਰੇ, ਤੇ ਦੁਕਾਨ ਪਾਈ ਤੇ ਦੁਕਾਨ ਤੋਂ ਫਿਰ ਹੌਲੀ ਹੌਲੀ ਅਸੀਂ ਇੱਕ ਕਿਰਪਾਨਾਂ ਦੀ ਫੈਕਟਰੀ ਲਾ ਲਈ ਜੀ। ਤੇ ਬਸ ਗੁਰੂ ਮਹਾਰਾਜ ਦੀ ਮਿਹਰ ਹੋ ਗਈ ਜੀ।
ਸੋ ਹੁਣ ਜਿਹੜਾ ਹੈਗਾ ਤੁਹਾਡਾ ਰੋਜ਼ਗਾਰ ਜਿਹੜਾ ਹੈਗਾ ਕਿਰਪਾਨਾਂ ਦੀ ਫੈਕਟਰੀ ਹੈਗੀ ਹੈ, ਹਨਾ?
ਕਿਰਪਾਨਾਂ ਦੀ ਫੈਕਟਰੀ ਹੈ ਜੀ, ਕਿਰਪਾਨਾਂ ਦਾ ਸਾਡਾ ਰੁਜ਼ਗਾਰ ਹੈ ਸਾਡਾ।
ਅੱਛਾ, ਉਹ ਕਿੱਥੇ ਤੱਕ ਜਾਂਦੀਆਂ ਨੇ, ਐਕਸਪੋਰਟ ਵੀ ਕਰਦੇ ਨੇ?
ਐਕਸਪੋਰਟ ਵੀ ਕਰਦੇ ਆ ਜੀ, ਤੇ ਇਸੇ ਸਾਰੇ ਪੰਜਾਬ 'ਚ, ਇੰਡੀਆ 'ਚ ਪੂਰੇ 'ਚ ਜਾਂਦੀ ਹੈ ਕਿਰਪਾਨ ਸਾਡੀ।
ਸੋ ਜਿਹੜਾ ਉਹ ਸਫ਼ਰ ਸੀਗਾ, ਕਿੰਨੀਆਂ ਕੁ ਔਕੜਾਂ ਦਾ ਸਾਹਮਣਾ ਕਰਨਾ ਪਿਆ ਉਹ ਉਸ ਸਮੇਂ ਦੌਰਾਨ ਜਿਹੜਾ ਹੈਗਾ ਤੁਹਾਨੂੰ?
ਬਹੁਤ ਜ਼ਿਆਦਾ ਔਕੜਾਂ ਦਾ ਸਾਹਮਣਾ ਕਰਨਾ ਜੀ। ਇੱਕ ਵਾਰੀ ਦੀ ਗੱਲ ਹੈ ਜੀ, ਮੇਰੇ ਪਿਤਾ ਜੀ ਨੇ ਮੈਨੂੰ ਨਾ ਕਹਿੰਦੇ ਸੀ, ਕੰਮ ਹੈ ਨਹੀਂ ਇੱਥੇ, ਤੁਹਾਨੂੰ ਨੌਕਰੀ ਨਹੀਂ ਮਿਲਦੀ। ਮੈਨੂੰ ਉਹਨਾਂ ਨੇ ਆਪਣੇ ਬਾਂਹ ਤੋਂ ਫੜ ਕੇ ਨਾ ਮੈਨੂੰ ਬਾਹਰ ਕੱਢਤਾ ਸੀ ਵੀ ਜਾਓ ਜਿੱਥੇ ਮਰਜ਼ੀ ਕਮਾਓ ਤੇ ਖਾਓ। ਫਿਰ ਮੈਂ ਕਿਸੇ ਕੋਲ ਕਿਰਾਇਆ ਲੈ ਕੇ ਤੇ ਇੱਥੇ ਪਟਿਆਲੇ ਪਹੁੰਚਿਆ ਸੀ। ਤੇ ਉਸ ਤੋਂ ਬਾਅਦ ਫਿਰ ਹੌਲੀ ਹੌਲੀ ਮੈਨੂੰ ਨੌਕਰੀ ਤੇ ਕਿਸੇ ਨੇ ਲਵਾਇਆ ਤੇ ਬਸ ਆਸਤਾ ਆਸਤਾ ਫਿਰ ਮਿਹਨਤ ਕਰਦੇ ਰਹੇ ਤੇ ਮਿਹਨਤ ਦਾ ਹੀ ਫਲ ਹੈ ਸਾਰਾ ਜੀ ਇਹ ਹੁਣ ਜਿਹੜਾ ਹੁਣ ਇਸ ਤੱਕ ਪਹੁੰਚ ਗਿਆ ਜੀ।
ਸੋ ਇਹ ਜਿਹੜੇ ਰਹਿਣ ਦਾ ਸਬੱਬ ਬਣਿਆ ਹੈਗਾ ਕੁੱਲੀ ਦੇ ਵਿੱਚ, ਪਰਿਵਾਰ ਦੇ ਜੀ ਕਿੰਨੇ ਨੇ ਪਹਿਲਾਂ ਉਹ ਦੱਸੋ ਕਿ ਪਰਿਵਾਰਕ ਮੈਂਬਰ ਨਹੀਂ ਤੁਹਾਡੇ ਕਹਿੰਦੇ ਕਿ ਇੰਨਾ ਤੁਸੀਂ ਲੱਖਾਂਪਤੀ ਹੋ, ਕਰੋੜਾਂਪਤੀ ਅਸਾਮੀ ਹੋ ਤੁਸੀਂ, ਮਤਲਬ ਕਿ ਮਹਿਲ, ਤਕੜਾ ਮਹਿਲ ਬਣਾ ਸਕਦੇ ਸੀ, ਫਿਰ ਕੁੱਲੀ 'ਚ ਕਿਉਂ ਰਹਿ ਰਹੇ ਹੋ? ਐਂ ਪਰਿਵਾਰ ਦੇ ਨਹੀਂ ਬੋਲਦੇ? ਪਰਿਵਾਰ 'ਚ ਕੌਣ ਕੌਣ ਹੈ?
ਨਹੀਂ, ਪਰਿਵਾਰ 'ਚ ਮੇਰੀ ਮਿਸਿਜ ਹੈ ਜੀ, ਉਹ ਮੇਰੇ ਨਾਲ ਨੇ, ਮੇਰਾ ਪੂਰਾ ਸਹਿਯੋਗ ਕਰਦੇ ਨੇ ਉਹ।
ਅੱਛਾ।
ਹਾਂ, ਦੁਕਾਨ ਦੇ ਉੱਤੇ ਵੀ ਉਹ ਕੰਮ ਕਰਦੇ ਮੇਰੇ ਨਾਲ ਤੇ ਮਤਲਬ ਇੱਥੇ ਘਰ ਵੀ ਉਹ ਪੂਰਾ ਸਹਿਯੋਗ ਕਰਦੇ ਨੇ। ਸਵੇਰੇ ਮੇਰੇ ਨਾਲ ਹੀ ਉਹ ਪਾਣੀ ਪੂਣੀ ਲਾਉਂਦੇ ਨੇ ਤੇ ਸਾਰਾ ਕੰਮ ਨਾਲ ਮੇਰੇ ਹੋ ਕੇ ਕਰਾਉਂਦੇ ਨੇ ਜੀ।
ਅੱਛਾ।
ਹਾਂਜੀ, ਤੇ ਬਸ ਉਹਨਾਂ ਦਾ ਪੂਰਾ ਸਹਿਯੋਗ ਹੈ ਮੈਨੂੰ ਜੀ। ਤੇ ਮੇਰੀਆਂ ਦੋ ਬੇਟੀਆਂ ਨੇ ਜੀ। ਇੱਕ ਬੇਟੀ ਮੇਰੀ ਇੰਗਲੈਂਡ ਹੈ ਜੀ, ਇੱਕ ਆਸਟ੍ਰੇਲੀਆ। ਉਹਨਾਂ ਐਮਟੈਕ ਕੀਤੀ ਥਾਪਰ ਚੋਂ, ਇੱਥੇ 10 ਸਾਲ ਉਹਨੇ ਨੌਕਰੀ ਕੀਤੀ, ਉਸ ਤੋਂ ਬਾਅਦ ਉਹਨੂੰ PR ਮਿਲ ਗਈ ਆਸਟ੍ਰੇਲੀਆ ਦੀ, ਫਿਰ ਆਸਟ੍ਰੇਲੀਆ ਚਲੇ ਗਏ ਜੀ।
ਅੱਛਾ। ਪਰਿਵਾਰ ਵੈਲ ਸੈਟਲਡ ਹੈਗਾ, ਬੱਚੀਆਂ ਤੁਹਾਡੀਆਂ ਵਿਆਹੀਆਂ ਹੋਈਆਂ ਨੇ, ਉਹ ਬਾਹਰ ਨੇ? ਹਾਂਜੀ।
ਹਾਂ, ਬਹੁਤ ਵਧੀਆ ਸੈੱਟ ਹੈ ਜੀ ਪਰਿਵਾਰ।
ਬੱਚੀਆਂ ਨਹੀਂ ਕਹਿੰਦੀਆਂ ਕਿ ਕਿਉਂਕਿ ਬਾਹਰਲੇ ਮੁਲਕ 'ਚ ਚਲੇ ਜਾਂਦੇ ਆ, ਵੈਸਟਰਨ ਕਲਚਰ ਹੈਗਾ ਉੱਥੇ ਦੇ, ਜਿਹੜੀ ਸੱਭਿਅਤਾ ਹੋਰ ਤਰ੍ਹਾਂ ਦੀ ਹੁੰਦੀ ਆ, ਉਹ ਐਂ ਨਹੀਂ ਕਹਿੰਦੇ ਕਿ ਤੁਸੀਂ ਮਾਡਰਨ ਜ਼ਮਾਨੇ ਵਾਂਗੂ ਰਹੋ, ਏਸੀ ਉਸੀ ਲਾ ਕੇ ਰਹੋ, ਉਹ ਨਹੀਂ ਕਹਿੰਦੇ?
ਨਹੀਂ, ਉਹ ਨਹੀਂ ਕਹਿੰਦੀਆਂ ਜੀ। ਉਹ ਕਹਿੰਦੀ ਵੀ ਜੋ ਤੁਹਾਡੇ ਮਨ 'ਚ ਆਉਂਦਾ ਨਾ, ਤੁਸੀਂ ਉਹ ਕਰ ਲਓ ਜੀ।
ਅੱਛਾ।
ਹਾਂ, ਤੁਹਾਡੀ ਜਾਇਦਾਦ ਦੀ ਸਾਨੂੰ ਕੋਈ ਲੋੜ ਨਹੀਂ ਹੈ।
ਅੱਛਾ।
ਤੇ ਤੁਸੀਂ ਆਪ ਜੋ ਕਰੋ, ਜੋ ਕੋਈ ਮਰਜ਼ੀ, ਤੁਹਾਡੀ ਕਮਾਈ ਹੈ, ਤੁਸੀਂ ਇਹ ਆਪ ਖਰਚਣੇ ਨੇ, ਸਾਨੂੰ ਤੁਹਾਡੇ ਪੈਸਿਆਂ ਦੀ ਬਿਲਕੁਲ ਲੋੜ ਨਹੀਂ ਜੀ। ਬਿਲਕੁਲ ਨਹੀਂ ਲਾਲਚ ਕਰਦੀਆਂ ਉਹ ਜੀ।
ਸੋ ਬਾਬਾ ਜੀ, ਕਹਿੰਦੇ ਬੂਟੇ ਵੀ ਤੁਸੀਂ ਲਾਏ ਹੋਏ ਨੇ, ਸੋ ਕਿਹੜੇ ਕਿਹੜੇ ਬੂਟੇ ਲਗਾਏ ਹੋਏ ਨੇ ਉਹ ਦਿਖਾਓਗੇ? ਕਹਿੰਦੇ ਉਹਨਾਂ ਦਾ ਵੀ ਕਾਫੀ ਮਹੱਤਵ ਹੈਗਾ ਪੁਰਾਣੇ, ਐਕਚੁਅਲੀ ਜਿਹੜੀ ਨਵੀਂ ਜਨਰੇਸ਼ਨ ਹੈਗੀ ਆ ਉਹਨਾਂ ਨੂੰ ਇੰਨਾ ਨਹੀਂ ਪਤਾ ਹੈਗਾ ਇਹਦੇ ਬਾਰੇ। ਜਿਸ ਤਰ੍ਹਾਂ ਆਹ ਇੱਧਰ ਤੁਸੀਂ ਆਹ ਬੂਟੇ ਲਾਏ ਹੋਏ ਨੇ, ਕਿਸ ਚੀਜ਼ ਦੇ ਨੇ ਇਹ? ਇਹ ਜਿਹੜੇ ਸੁਹਾਂਜਣਾ ਦਾ ਕਹਿੰਦੇ ਇਹਨੂੰ ਇੱਕ। ਸੋ ਸੁਨੀਲ ਜੀ ਮੇਰੇ ਸਹਿਯੋਗੀ, ਮੈਂ ਉਹਨਾਂ ਨੂੰ ਕਹੂੰਗਾ ਕਿ ਆਹ ਬੂਟਾ ਦਿਖਾਣਗੇ। ਸੁਨੀਲ ਜੀ। ਹਾਂਜੀ ਬਾਬਾ ਜੀ, ਕਿਹੜਾ?
ਇਹ ਸੁਹਾਂਜਣੇ ਦਾ ਬੂਟਾ ਜੀ।
ਅੱਛਾ।
ਇਹ ਤਾਂ ਕੈਂਸਰ ਨੂੰ ਵੀ, ਮਤਲਬ ਇਹਦੇ ਪੱਤੇ ਰੋਜ਼ਾਨਾ ਤੁਸੀਂ ਖਾਓ, ਇਹ ਕੈਂਸਰ ਦੀਆਂ ਬਿਮਾਰੀਆਂ ਤੱਕ ਵੀ ਇਹ ਜਿਹੜਾ ਨਾ ਖਤਮ ਕਰ ਦਿੰਦਾ ਜੀ।
ਅੱਛਾ, ਇੰਨੀ ਕੁ ਮਤਲਬ ਕਿ ਇਹਦੇ 'ਚ ਕਾਫੀ ਗੁਣਵੱਤਾ ਵਾਲਾ ਬੂਟਾ ਹੈਗਾ।
ਬਹੁਤ ਗੁਣ ਨੇ ਸੁਹਾਂਜਣੇ ਵਿੱਚ, ਬਹੁਤ ਜ਼ਿਆਦਾ ਗੁਣ ਨੇ ਜੀ। ਹਾਂਜੀ, ਤੇ ਇਹਦਾ ਕਾਫੀ ਬਿਮਾਰੀਆਂ ਨੂੰ ਮਤਲਬ ਨਾ ਇਹ ਖਤਮ ਕਰਦਾ ਜੀ ਸੁਹਾਂਜਣਾ। ਇਹਦਾ ਸਵੇਰੇ ਉੱਠਦੇ ਸਾਰ ਨਿਰਣੇ ਕਾਲਜੇ ਚਾਰ ਪੰਜ ਪੱਤੇ ਖਾ ਲਓ ਤੇ ਬਹੁਤ ਵਧੀਆ ਚੀਜ਼ ਹੈ ਜੀ।
ਅੱਛਾ, ਸੋ ਇਹ ਸੁਹਾਂਜਣਾ ਦਾ ਬੂਟਾ ਮਤਲਬ ਕਿ ਆਮ ਮਿਲ ਜਾਂਦਾ ਹੈ?
ਹਾਂਜੀ, ਆਮ ਨਰਸਰੀਆਂ 'ਚ ਮਿਲ ਜਾਂਦਾ ਜੀ ਸੁਹਾਂਜਣੇ ਦਾ ਬੂਟਾ ਜੀ।
ਅੱਛਾ, ਸੋ ਹੋਰ ਵੀ ਕਾਫੀ ਬੂਟੇ ਲਗਾਏ ਹੋਣੇ ਹਨਾ ਆਪ, ਤੁਸੀਂ ਆ ਵੀ ਰੱਖਿਆ ਹੋਇਆ ਹਨਾ, ਇਹਦੇ 'ਚ ਇਹ ਖਾਦ ਵਗੈਰਾ ਵੀ ਬਣਾ ਲੈਂਦੇ ਹੋ ਆਪ ਹੀ, ਸਾਰਾ ਕੁਝ ਪ੍ਰੋਜੈਕਟ ਆਪ?
ਬਣਦੀ ਹੈ, ਖਾਦ ਬਣਦੀ ਹੈ, ਹਾਂਜੀ। ਜਿਹੜਾ ਇਹਦੇ ਪੱਤੇ ਪੁੱਤੇ ਲੱਥਦੇ ਨੇ, ਉਹਨਾਂ ਦੀ ਇਹਦੀ ਖਾਦ ਬਣ ਜਾਂਦੀ ਹੈ ਜੀ।
ਅੱਛਾ, ਪਿਟਸ ਵੀ ਬਣਾਈਆਂ ਹੋਈਆਂ ਨੇ ਤੁਸੀਂ?
ਹਾਂਜੀ, ਹਾਂਜੀ।
ਸੋ ਤੁਸੀਂ ਦੇਖ ਸਕਦੇ ਹੋ ਕਿ ਬਜ਼ੁਰਗ ਨੇ, ਤਜਰਬਾ ਹਰ ਇੱਕ ਚੀਜ਼ 'ਚ ਬੋਲ ਰਿਹਾ, ਕਿਉਂਕਿ ਤਜਰਬਾ ਜ਼ਿੰਦਗੀ 'ਚ ਕਹਿੰਦੇ ਆ, ਉਹੀ ਸਿਆਣਿਆਂ ਦੀ ਗੱਲਾਂ ਹੁੰਦੀਆਂ, ਬਦਾਮ ਖਾ ਕੇ ਨਹੀਂ, ਕਹਿੰਦੇ ਠੋਕਰਾਂ ਖਾ ਕੇ ਮਿਲਦਾ।
ਹਾਂਜੀ, ਹਾਂਜੀ, ਬਿਲਕੁਲ ਜੀ, ਬਿਲਕੁਲ। ਬਹੁਤ ਮਤਲਬ ਗਰੀਬੀ ਦੇਖੀ ਹੈ ਜੀ, ਤੇ ਹੁਣ ਗੁਰੂ ਮਹਾਰਾਜ ਦੀ ਬੜੀ ਮਿਹਨਤ ਕੀਤੀ ਹੈ ਜੀ, ਮਿਹਨਤ ਦਾ ਫਲ ਹੈ ਸਾਰਾ ਜੀ।
ਸੋ ਕਾਸੇ ਬੂਟੇ ਲਗਾਏ ਹੋਏ ਨੇ, ਇਹ ਕਿਸ ਖਾਤਰ ਲਗਾਏ ਨੇ ਫਿਰ ਇਹ?
ਹਾਂਜੀ।
ਇਹ ਬੂਟੇ?
ਇਹ ਕੋਈ ਫੁੱਲਾਂ ਦੇ ਬੂਟੇ ਨੇ, ਕੁਛ ਇਹੋ ਜਿਹੇ ਬੂਟੇ ਨੇ ਜਿਹੜੇ, ਇਹ ਦੇਖੋ ਜੀ, ਇਹ ਬੂਟਾ ਜਿਹੜਾ, ਇਹ ਅਜਵੈਣ ਦਾ ਬੂਟਾ ਜੀ। ਇਹ ਤੇ ਅਜਵੈਣ ਦਾ ਬੂਟਾ ਜੀ।
ਜੀ।
ਹਾਂਜੀ।
ਸੋ ਬਿਲਕੁਲ ਆ ਦੇਖ ਸਕਦੇ ਹੋ ਤੁਸੀਂ, ਅਜਵੈਨ ਦੇ ਬੂਟੇ ਤੱਕ ਇਹਨਾਂ ਨੇ ਘਰੇ ਲਗਾਏ ਹੋਏ ਨੇ। ਕਹਿੰਦੇ ਉੱਪਰ ਫਲ ਸਬਜ਼ੀਆਂ ਵੀ ਘਰੇ ਲਾਈ ਜਾਂਦੇ ਹੋ ਤੁਸੀਂ?
ਹਾਂਜੀ, ਘਰ ਉੱਥੇ ਸਬਜ਼ੀਆਂ ਵੀ ਲਾਈਆਂ ਨੇ ਜੀ। ਹਾਂਜੀ। ਤੇ ਬਸ ਮਿਹਨਤ ਹੈ ਜੀ, ਮਿਹਨਤ ਦਾ ਫਲ ਹੈ ਸਾਰਾ।
ਜੀ, ਸੋ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਦੇ ਨਾਲ ਇਹ ਪੂਰੀ ਇੱਕ ਝੋਪੜੀ, ਕੀ ਕਹਿੰਦੇ ਉਹਨੇ, ਕੁੱਲੀ ਬਣਾ ਦਿੱਤੀ ਹੈਗੀ ਆ। ਸੋ ਕੁੱਲੀ ਮੇਰੇ ਯਾਰ ਦੀ ਸਵਰਗ ਦਾ ਝੂਟਾ ਹੈ, ਸੇ ਉਹ ਬਾਪੂ ਜੀ ਨੇ ਬਣਾਈ ਹੋਈ ਹੈ। ਸੋ ਬਾਪੂ ਜੀ, ਵਿਸਤਾਰ ਨਾਲ ਹੋਰ ਗੱਲਾਂ ਦੱਸੋ ਕਿ ਇਹਨਾਂ ਦਾ ਜਿਹੜਾ ਫਾਇਦਾ ਕੀ ਹੈ, ਨੈਚੁਰਲ ਰਿਸੋਰਸਿਸ ਨੇ, ਇਹਨਾਂ ਦਾ ਫਾਇਦਾ ਕੀ ਹੈਗਾ, ਨੌਜਵਾਨਾਂ ਨੂੰ ਕੀ ਸੇਧ ਦੇਣਾ ਚਾਹੁੰਦੇ ਹੋ ਇਹਦੇ ਵਿੱਚ ਜਿਹੜਾ ਹੈਗਾ ਕਿ ਕੁਦਰਤ ਨਾਲ ਬੜਾ ਜੁੜੇ ਹੋਏ ਹੋ ਤੁਸੀਂ?
ਹਾਂਜੀ, ਇਹਦੇ ਵਿੱਚ ਜੇ ਬਹਿਣ ਨਾਲ ਨਾ ਜੀ, ਬਹਿ ਕੇ ਤੇ ਕੋਈ ਗਰਮੀ 'ਚ ਗਰਮੀ ਨਹੀਂ ਲੱਗਦੀ ਜੀ, ਤੇ ਸਰਦੀ 'ਚ ਸਰਦੀ ਨਹੀਂ ਲੱਗਦੀ ਜੀ, ਤੇ ਸਾਫ਼ ਸੁਥਰੀ ਹਵਾ ਆਉਂਦੀ ਹੈ, ਤੇ ਬਸ ਬਹੁਤ ਵਧੀਆ ਜੀ, ਜਿਹੜੀ ਹੈ ਨਾ ਸਿਹਤ ਲਈ ਬਹੁਤ ਚੰਗੀ ਹੈ ਜੀ ਇਹ।
ਸੋ ਬਾਪੂ ਜੀ, ਅਕਸਰ ਆਪਣੇ ਨੌਜਵਾਨ ਗੱਲ ਕਰ ਲਈਏ, ਹੋਰ ਗੱਲ ਕਰ ਲਈਏ ਕਿ ਜਿਹੜਾ ਹੈਗਾ ਪੱਛਮੀ ਸੱਭਿਅਤਾ ਵੱਲ ਤੁਰਦੇ ਜਾ ਰਹੇ ਨੇ, ਹਨਾ? ਤੁਸੀਂ ਕੁਦਰਤ ਨਾਲ ਜੁੜੇ ਹੋ, ਤੁਹਾਨੂੰ ਲੱਗਦਾ ਹੈਗਾ ਕਿ ਜੇ ਕੁਦਰਤ ਨਾਲ ਜੁੜ ਕੇ ਰਹਿੰਦੇ ਆ ਤਾਂ ਇੱਕ ਤਾਂ ਬਿਮਾਰੀਆਂ ਘਟਦੀਆਂ ਨੇ, ਜਿਵੇਂ ਸੁਹਾਂਜਣੇ ਪੱਤੇ ਤੁਸੀਂ ਦੱਸਿਆ ਫੋਰ ਐਗਜ਼ਾਮਪਲ ਕਿ ਪੰਜ ਪੱਤੇ ਖਾਂਦੇ ਹੋ ਤੇ ਇਹ ਫਿਟਨੈਸ ਦਾ ਰਾਜ਼ ਹੈ ਇਹੀ। ਸੋ ਨੌਜਵਾਨ ਅੱਜ ਕੱਲ੍ਹ ਕੁਰਾਹੇ ਪਏ ਹੋਏ ਨੇ, ਛੇਵਾਂ ਦਰਿਆ ਨਸ਼ੇ ਦਾ ਵਗ ਰਿਹਾ ਹੈਗਾ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਕਿ ਕੁਦਰਤ ਦੇ ਸਰੋਮੇ ਨਾਲ ਜੁੜ ਕੇ ਰਹਿਣਾ ਚਾਹੀਦਾ?
ਦੇਖੋ ਜੀ, ਜਿਹੜੇ ਨਸ਼ੇ ਕਰਨਗੇ ਤੇ ਫਿਰ ਉਹਨਾਂ ਦਾ ਸਿਹਤ ਵੀ ਕਿਹੋ ਜਿਹੀ ਰਹੇਗੀ ਜੀ? ਤੇ ਇਹ ਤਾਂ ਮਤਲਬ ਕੁਦਰਤ ਨਾਲ ਜੁੜਨਾ ਚਾਹੀਦਾ। ਜੇ ਕੁਦਰਤ ਨਾਲ ਜੁੜੋਗੇ ਤੇ ਸਰੀਰ ਵੀ ਠੀਕ ਰਹੇਗਾ ਤੇ ਪੈਸੇ ਦੀ ਬਰਬਾਦੀ ਵੀ ਨਾ ਹੋਏਗੀ। ਤੇ ਸਾਦਗੀ 'ਚ ਰਹੋ ਬਸ, ਸਾਦਗੀ ਦਾ ਸਾਰਾ ਕੰਮ ਹੈ ਜੀ।
ਅਕਸਰ ਪਹਿਲਾਂ ਪਰਿਵਾਰ ਰਹਿੰਦਾ ਹੁੰਦਾ ਸੀ, ਜੁਆਇੰਟ ਫੈਮਲੀਆਂ ਰਹਿੰਦੀਆਂ ਹੁੰਦੀਆਂ ਸੀਗੀਆਂ। ਸੋ ਅੱਜ ਕੱਲ੍ਹ ਜਿਹੜੇ ਕਿ ਪਰਿਵਾਰ, ਮਤਲਬ ਕਿ ਬੱਚਿਆਂ ਦਾ ਅਲੱਗਾ ਕਮਰਾ, ਮਾਂ ਪਿਓ ਦਾ ਅਲੱਗਾ ਕਮਰਾ, ਲੱਗਦਾ ਹੈਗਾ ਇਹਦੇ ਨਾਲ ਫ੍ਰਿਕਸ਼ਨਸ ਪੈਂਦੀਆਂ ਨੇ, ਆਪਸੀ ਪਿਆਰ ਘਟਦਾ ਹੈਗਾ ਕਿਤੇ?
ਹਾਂਜੀ, ਬਿਲਕੁਲ, ਇਹ ਤਾਂ ਪਿਆਰ ਰਿਹਾ ਹੀ ਨਹੀਂ ਅੱਜ ਕੱਲ੍ਹ ਤਾਂ, ਕਿੱਥੇ ਪਿਆਰ ਰਿਹਾ ਜੀ। ਬਸ ਮਾਂ ਪਿਓ ਨੂੰ ਬੱਚੇ ਜਿਹੜੇ ਨਾ ਮਾਂ ਪਿਓ ਨੂੰ ਕਰਦੇ ਹੀ ਨਹੀਂ, ਉਹਦੇ ਦੀ ਦੇਖ ਰੇਖ ਹੀ ਨਹੀਂ ਕਰਦੇ ਬਿਲਕੁਲ ਹੀ। ਤੇ ਇਹ ਤਾਂ ਹੁਣ ਬਸ ਗੁਰੂ ਮਹਾਰਾਜ ਜਿਹੜਾ ਗੁਰਬਾਣੀ ਨਾਲ ਜੁੜਿਆ, ਸਾਦਗੀ 'ਚ ਰਹੇਗਾ, ਉਹੀ ਬਚਿਆ ਰਹੇਗਾ ਜੀ ਬਸ।
ਸੋ ਅਕਸਰ ਬਜ਼ੁਰਗਾਂ ਦਾ ਵੀ ਬੜਾ ਮਾੜਾ ਹਾਲ ਦੇਖਣ ਨੂੰ ਮਿਲਦਾ ਹੈਗਾ, ਕਿਉਂਕਿ ਕਈ ਬਜ਼ੁਰਗ ਤਾਂ ਇਹੋ ਜਿਹੇ ਨੇ, ਉਹਨਾਂ ਨੂੰ ਵਰਿੱਧ ਆਸ਼ਰਮ ਤੱਕ ਜਾ ਕੇ ਰਹਿਣਾ ਪੈਂਦਾ। ਲੱਖਾਂਪਤੀ ਹੁੰਦੇ ਨੇ, ਬੱਚੇ ਵੈਲ ਸੈਟਲਡ ਹੁੰਦੇ ਨੇ, ਕਈਆਂ ਦੇ ਵੱਡੇ ਵੱਡੇ ਅਫਸਰ ਹੁੰਦੇ ਨੇ, ਉਹਨਾਂ ਨੂੰ ਵੀ ਜਿਹੜਾ ਹੈਗਾ, ਮਤਲਬ ਕਿ ਬਜ਼ੁਰਗ ਆਸ਼ਰਮ ਦੇ ਵਿੱਚ ਜਾ ਕੇ ਰਹਿਣਾ ਪੈਂਦਾ ਹੈਗਾ। ਸਮਾਜ ਨੂੰ ਕੀ ਸੇਧ ਦੇਣਾ ਚਾਹੁੰਦੇ ਹੋ, ਇਹੋ ਜਿਹੇ ਕੁਰੀਤੀਆਂ ਜਿਹੜੀਆਂ ਸਮਾਜ ਚੋਂ ਖਤਮ ਹੋ ਜਾਣ?
ਬਸ ਅਸੀਂ ਤਾਂ ਕਹਿੰਦੇ ਵੀ ਸਾਦਗੀ ਦਾ ਜੀਵਨ ਜੀਓ, ਬਤੀਤ ਕਰੋ ਤੇ ਖਾਣ ਪੀਣ ਆਪਣਾ ਠੀਕ ਰੱਖੋ ਜੀ। ਜਦੋਂ ਆਪਾਂ ਬਾਹਰੋਂ ਖਾਵਾਂਗੇ ਤੇ ਬਿਮਾਰੀਆਂ ਪੈਦਾ ਹੋਣਗੀਆਂ ਜੀ। ਜਦੋਂ ਆਪਾਂ ਬਿਮਾਰ ਹੋਵਾਂਗੇ ਤੇ ਉਹ ਬੱਚੇ ਵੀ ਸਾਨੂੰ ਨਾ ਉਹ ਮਤਲਬ ਸੇਵਾ ਕਰਨ ਲਈ ਤਿਆਰ ਨਹੀਂ ਹੋਣਗੇ। ਤੇ ਜੇ ਸਾਡਾ ਆਪਣਾ ਜੀਵਨ ਠੀਕ ਹੈ ਤੇ ਆਪਣੀ ਸਾਦਗੀ ਹੈ ਤੇ ਸਾਨੂੰ ਕੋਈ ਬਿਮਾਰੀ ਨਹੀਂ ਲੱਗਦੀ, ਅਸੀਂ ਤੁਰਦੇ ਫਿਰਦੇ ਰਹਿੰਦੇ ਹਾਂ ਤੇ ਵੀ ਸਾਡੇ ਨਾਲ ਰਹਿਣਗੇ। ਤੇ ਜੇ ਅਸੀਂ ਪਹਿਲੇ ਹੀ ਆਪਣੇ ਬਿਮਾਰੀਆਂ ਪੈਦਾ ਕਰ ਲੈਂਦੇ ਹਾਂ ਬਾਹਰੋਂ ਖਾ ਕੇ, ਤੇ ਫਿਰ ਉਹ ਅਸੀਂ ਕਿਸ ਤਰ੍ਹਾਂ, ਬੱਚੇ ਵੀ ਸਾਨੂੰ ਕਿਸ ਤਰ੍ਹਾਂ ਪਾਲਣਗੇ ਜੀ?
ਅਕਸਰ ਕਹਾਵਤ ਹੈਗੀ, ਕਹਿੰਦੇ, "ਜੈਸਾ ਖਾਈਏ ਅੰਨ, ਵੈਸਾ ਹੋਏ ਮਨ।"
ਹਾਂ, ਬਸ ਜਿਹੋ ਜਿਹਾ ਤੁਸੀਂ ਖਾਓਗੇ, ਉਹੋ ਜਿਹਾ ਤੁਹਾਡੀ ਬੁੱਧੀ ਹੋਏਗੀ ਜੀ। ਹਾਂਜੀ।
ਬਿਲਕੁਲ, ਜਿਹੋ ਜਿਹਾ ਕਹਿੰਦੇ ਖਾਓਗੇ, ਉਹੋ ਜਿਹੀ ਤੁਹਾਡੀ ਬੁੱਧੀ ਹੋਊਗੀ। ਸੋ ਬਾਈ ਜੀ, ਹੋਰ ਕਿਹੜੇ ਇਹੋ ਜਿਹੇ ਪ੍ਰੋਜੈਕਟ ਨੇ ਜਿਹੜੇ ਤੁਸੀਂ ਆਪਣੇ ਘਰੇ ਇਹੋ ਜਿਹੇ ਜਿਹੜੇ ਕੁਦਰਤ ਨਾਲ ਜੁੜੇ ਹੋਏ ਲਗਾਏ ਹੋਏ ਨੇ?
ਬਸ ਇਹ ਬੂਟੇ ਲਗਾਏ, ਤੁਸੀਂ ਦੇਖੋ ਇਹ। ਹਾਂਜੀ।
ਅਜਵਾਇਣ ਦੇ ਬੂਟੇ ਹੋ ਗਏ। ਅੱਛਾ, ਬੇਰ ਦਾ ਬੂਟਾ ਵੀ ਲਗਾਇਆ ਹੋਇਆ ਹੈ?
ਹਾਂ, ਬੇਰੀ ਵੀ ਲਗਾਈ ਹੈ।
ਸੋ ਬਿਲਕੁਲ ਦਰਸ਼ਕਾਂ ਨੂੰ ਦਿਖਾਉਣਾ ਚਾਹੁੰਦਾ ਤਸਵੀਰਾਂ। ਸੋ ਆਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਿੰਨਾ ਸੋਹਣਾ ਮਤਲਬ ਕਿ ਕੁਦਰਤ ਨੂੰ ਪਿਆਰ ਕਰਨ ਵਾਲਿਆਂ ਨੇ ਜਿਹੜੇ ਨੇ ਕਿਸ ਤਰ੍ਹਾਂ ਦੇ ਨਾਲ ਸਜਾਵਟ ਕੀਤੀ ਹੋਈ ਹੈ ਬੂਟਿਆਂ ਦੇ ਨਾਲ ਹੀ ਔਰ ਬਾਂਸ ਦੇ ਨਾਲ। ਔਰ ਸੋ ਇਹਨੂੰ ਬਾਂਸ ਦੀ ਜਿਹੜੀ ਕੁੱਲੀ ਹੈ ਤੁਹਾਡੀ ਬਣਾਈ ਹੋਈ ਹੈ, ਇਹਨੂੰ ਬਣਾ ਕਿੰਨਾ ਟਾਈਮ ਲੱਗ ਗਿਆ ਸੀਗਾ ਜੀ?
ਇਹਨੂੰ ਬਣਾਉਣ ਨੂੰ 3 ਮਹੀਨੇ ਲੱਗ ਗਏ ਜੀ।
ਅੱਛਾ।
ਚਾਰ ਕਾਰੀਗਰ ਲੱਗੇ ਸੀ ਜੀ। 3 ਮਹੀਨੇ ਲੱਗ ਗਏ ਇਹਨੂੰ ਬਾਂਸ ਨੂੰ ਬਣਾਉਂਦੇ ਬਣਾਉਂਦੇ ਜੀ।
ਅੱਛਾ।
ਹਾਂਜੀ।
ਸੋ ਕਿੰਨਾ ਕੁ ਖਰਚਾ ਆ ਗਿਆ ਹੋਣਾ ਕੁੱਲੀ ਤੇ?
ਇਹ ਤੇ 3.5 ਲੱਖ ਰੁਪਇਆ ਖਰਚਾ ਆ ਗਿਆ ਜੀ। ਸਾਰਾ ਬਾਂਸ ਬੂਸ, ਦੀਵਾਰਾਂ ਤੇ ਬਾਂਸ ਲਾਇਆ, ਕੁੱਲੀ ਵੀ ਬਣਾਈ, ਸਾਰਾ 3.5 ਲੱਖ ਰੁਪਇਆ ਲੱਗ ਗਿਆ ਜੀ।
ਅੱਛਾ। ਸੋ ਸਮਾਂ ਵੀ ਕਾਫੀ ਲੱਗਿਆ ਹਨਾ?
ਹਾਂ, 3 ਮਹੀਨੇ ਲੱਗ ਗਏ ਜੀ ਸਰ।
ਇਹਦੀ ਡਿਜ਼ਾਈਨਿੰਗ ਆਪ ਹੀ ਕਰੀ ਕਿਵੇਂ?
ਆਪ ਡਿਜ਼ਾਈਨ ਕੀਤੀ ਸਰ ਜੀ, ਵਧੀਆ ਕਰਕੇ ਬਣਾ ਲਿਆ ਜੀ। ਹਾਂ, ਪੈਸੇ ਲਗਾ ਕੇ। ਉਦੋਂ ਇੰਨੇ ਪੈਸੇ ਨਹੀਂ ਸੀ ਹੁੰਦੇ, ਉਹ ਕੁੱਲੀਆਂ ਵੀ ਸਾਦੀਆਂ ਹੁੰਦੀਆਂ ਸੀ ਤੇ ਇਹ ਜਰਾ ਥੋੜ੍ਹੇ ਪੈਸੇ ਲਗਾ ਕੇ ਵਧੀਆ ਬਣਾ ਲਈ ਹੈ ਜੀ। ਹਾਂਜੀ।
ਸੋ ਬਿਲਕੁਲ, ਸੋ ਬਾਈ ਉਹਨਾਂ ਨੇ ਗੱਲ ਜਿਹੜੀ ਹੈਗੀ ਆ ਜ਼ਰੂਰ ਦੱਸੀ ਹੈਗੀ ਆ, ਨੌਜਵਾਨਾਂ ਨੂੰ ਵੀ ਜਿਹੜੀ ਸੇਧ ਦਿੰਦੇ ਹੋਏ ਨਜ਼ਰ ਆ ਰਹੇ ਨੇ। ਸੋ ਬਹੁਤ ਧੰਨਵਾਦ ਜੀ ਗੱਲਬਾਤ ਕਰਨ ਦੇ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਜਿਹੜੇ ਹੈਗੇ ਆ ਕੁੱਲੀ ਦੇ ਵਿੱਚ ਜਿਹੜਾ ਇਹਨਾਂ ਬਣਾਈ ਹੋਈ ਹੈ, ਸੋ ਫੁੱਲ ਬੂਟੇ ਲਗਾਏ ਹੋਏ ਨੇ। ਸੋ ਕੁਦਰਤ ਨਾਲ ਜੁੜ ਕੇ ਰਿਹਾ ਹੋਇਆ। ਕਹਿੰਦੇ ਜਿਹੜਾ ਬੰਦਾ ਗੁਰਬਾਣੀ ਨਾਲ ਜੁੜ ਕੇ ਰਹੂਗਾ, ਉਹਨੂੰ ਜਿਹੜਾ ਹੈਗਾ ਉਹ ਹਮੇਸ਼ਾ ਆਪਣੇ ਘਰ ਦੇ ਵਿੱਚ ਵੀ ਸੁਖੀ ਰਹੂਗਾ, ਆਪਣੇ ਪਰਿਵਾਰ ਦੇ ਵਿੱਚ ਵੀ ਸੁਖੀ ਰਹੂਗਾ। ਔਰ ਸਭ ਤੋਂ ਵੱਡੀ ਗੱਲ ਇਹਨਾਂ ਨੇ ਕਹੀ ਆ ਕਿ ਜਿਹੋ ਜਿਹਾ ਖਾਣਾ ਖਾਂਦੇ ਹੋ, ਉਹੋ ਜਿਹਾ ਹੀ ਤੁਹਾਡੇ ਅੰਦਰ ਜਾਂਦਾ ਹੈਗਾ। ਜੈਸਾ ਖਾਈਏ ਅੰਨ, ਵੈਸਾ ਹੋਏ ਮਨ। ਫਿਰ ਕਿਹੜੀ ਭਾਵਨਾ ਨਾਲ ਬਣਦਾ ਹੈ ਖਾਣਾ, ਉਹਦੇ ਉੱਤੇ ਵੀ ਬਾਬਾ ਜੀ ਨੇ ਚਾਨਣਾ ਪਾਇਆ। ਸੋ ਸਾਦਗੀ ਦਾ ਜੀਵਨ ਜੀਣਾ, ਇਹ ਇੱਕ ਜਿਹੜੀ ਹੈਗੀ ਹੈ ਜੀਣਾ ਚਾਹੀਦਾ ਹੈਗਾ ਸਭ ਨੂੰ। ਇਹੀ ਜਿਹੜਾ ਹੈਗਾ ਸਮਾਜ ਦੇ ਲਈ ਸੇਧ ਦਿੰਦੇ ਹੋਏ ਨਜ਼ਰ ਆ ਰਹੇ ਨੇ। ਹੋਰ ਵੀ ਅਪਡੇਟ ਦੇ ਲਈ ਫਾਸਟਵੇ ਦੇ ਨਾਲ, ਕੈਮਰਾਮੈਨ ਸੁਨੀਲ ਦੇ ਨਾਲ ਭਾਰਤ ਭੂਸ਼ਣ ਦੀ ਵਿਸ਼ੇਸ਼ ਰਿਪੋਰਟ।